ਜੰਮੂ ਕਸ਼ਮੀਰ ਦੇ ਵਿੱਚ ਹੋ ਰਹੇ ਚੁਣਾਵਾਂ ਦੇ ਚਲਦੇ ਪਠਾਨਕੋਟ ਪੁਲਿਸ ਵੱਲੋਂ ਸਾਰੇ ਹੀ ਨਾਕਿਆਂ ਦੇ ਉੱਪਰ ਜਿਹੜੀ ਚੌਕਸੀ ਵਧਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸੀਲ ਚਲਾਇਆ ਗਿਆ, ਜਿਹਦੇ ਤਹਿਤ ਪਠਾਨਕੋਟ ਦੇ ਇੰਟਰਸਟੇਟ ਨਾਕਿਆਂ ਦੇ ਉੱਪਰ ਹੋਏ, ਚਾਹੇ ਕਤਰੋੜ ਨਾਕੇ ਦੇ ਉੱਪਰ ਇਸ ਵੇਲੇ ਆਪਾਂ ਮੌਜੂਦ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਵੱਲੋਂ ਨਾਕੇ ਦਾ ਜਿਹੜਾ ਜਾਇਜ਼ਾ ਲਿੱਤਾ ਗਿਆ ਔਰ ਐਸਐਸਪੀ ਪਠਾਨਕੋਟ ਜਿਹੜੇ ਨੇ ਲਗਾਤਾਰ ਫੀਲਡ ਦੇ ਵਿੱਚ ਉਤਰੇ ਹੋਏ ਨੇ। ਉਹਨਾਂ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰੇ ਔਰ ਸ਼ੱਕੀ ਵਿਅਕਤੀਆਂ ਦੀ ਭਾਲ ਦੇ ਚਲਦਿਆਂ ਜਿਹੜੇ ਇਹ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਆਪਰੇਸ਼ਨ ਦੇ ਬਾਰੇ।
ਅੱਜ ਆਪਰੇਸ਼ਨ ਜਿਹੜਾ ਹੈਗਾ ਸੀਲ ਦੇ ਤਹਿਤ ਪਠਾਨਕੋਟ ਵਿੱਚ 13 ਜਗ੍ਹਾ ਦੇ ਉੱਤੇ ਅਸੀਂ ਇੰਟਰਸਟੇਟ ਸਟਰੋਂਗ ਨਾਕਾਬੰਦੀ ਕੀਤੀ ਆ, ਜਿਹਦਾ ਮੁੱਖ ਉਦੇਸ਼ ਹੈਗਾ ਕਿ ਜਿਹੜੇ ਕਿ ਦੂਜੀਆਂ ਸੂਬਿਆਂ ਤੋਂ, ਸਪੈਸ਼ਲੀ J&K side ਤੋਂ, ਕਿਉਂਕਿ J&K ਚ ਇਲੈਕਸ਼ਨਸ ਵੀ ਹੋ ਰਹੀਆਂ, ਹਿਮਾਚਲ ਸਾਈਡ ਤੋਂ ਸਾਨੂੰ ਦੋ ਸੂਬੇ ਲੱਗਦੇ ਆ, ਇਹਨਾਂ ਦੋਨੋਂ ਸੂਬਿਆਂ ਤੋਂ ਜਿੰਨੇ ਲੋਕ ਵਹੀਕਲਸ ਦੇ ਉੱਤੇ ਆ ਰਹੇ, ਉਹਨਾਂ ਚ ਕੁਝ ਸ਼ੱਕੀ ਵਿਅਕਤੀਆਂ ਨੂੰ ਛਾਂਟ ਕੇ ਉਹਨਾਂ ਦੇ ਵਹੀਕਲਾਂ ਦੀ ਚੰਗੀ ਤਰ੍ਹਾਂ ਜਾਂਚ ਹੋ ਰਹੀ ਹੈ ਔਰ ਇਸ ਗੱਲ ਤੇ ਖਾਸ ਤੌਰ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਕਿ ਨਾਰਕੋਟਿਕਸ, ਗੈਰ ਕਾਨੂੰਨੀ ਸ਼ਰਾਬ ਤੇ ਹੋਰ ਜਿਹੜੀ ਤਸਕਰੀ ਜਿਵੇਂ ਹਥਿਆਰ ਵਗੈਰਾ, ਉਹਨਾਂ ਦੀ ਅਸੀਂ ਜਾਂਚ ਕਰ ਸਕੀਏ ਤੇ ਚੰਗੇ ਜਿਹੜੇ ਰਿਜ਼ਲਟ ਸਾਹਮਣੇ ਆ ਸਕਣ। ਦੂਸਰਾ, ਸਾਡਾ J&K police ਦੇ ਨਾਲ ਥੋੜੇ ਦਿਨ ਪਹਿਲਾਂ ਮੀਟਿੰਗ ਹੋਈ ਹੈ। ਉਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਅਸੀਂ ਨਾਕਾਬੰਦੀ ਕੀਤੀ ਹੈ। ਇੱਕ ਪਾਸੇ ਪੰਜਾਬ ਪੁਲਿਸ ਦਾ ਨਾਕਾ ਲੱਗਿਆ ਹੋਇਆ, ਦੂਸਰੇ ਸਾਈਡ ਦੇ ਉੱਤੇ J&K ਦਾ ਨਾਕਾ ਲੱਗਿਆ ਹੋਇਆ। ਇਸ ਤਰ੍ਹਾਂ 13 ਸਾਈਡ ਤੇ J&K police ਬੈਠੀ ਹੈ ਔਰ 13 ਸਾਈਡ ਦੇ ਉੱਤੇ ਹੀ ਪੰਜਾਬ ਪੁਲਿਸ ਨੇ ਸਟਰੋਂਗ ਨਾਕਾਬੰਦੀ ਕੀਤੀ ਹੋਈ ਆ। ਅਜਿਹੀਆਂ ਕਾਰਵਾਈਆਂ ਅਸੀਂ ਅਚਾਨਕ ਅਤੇ ਲੰਬੇ ਸਮੇਂ ਲਈ ਜਾਰੀ ਰੱਖਾਂਗੇ। ਧੰਨਵਾਦ।